B S C, M S C agriculture, post graduation. ਸੋ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਦਾ ਕਿ ਨਵੀਂ ਪੰਚਾਇਤ ਬਣੀ ਹੈ ਆਪਣੇ ਪਿੰਡ ਦੀ, ਨਵੀਂ ਪੰਚਾਇਤ ਬਣੀ ਹੈ ਸਾਡੇ ਪਿੰਡ ਦੀ। ਪਿਛਲੇ ਪੰਦਰਾਂ ਸਾਲਾਂ ਤੋਂ ਅਸੀਂ ਜਿੱਦਾਂ ਇਹ ਰੋਡ ਜਾਂਦੀ ਹੈ ਆਪਣੇ ਸੁਆਹ ਵਾਲੀ ਵਾਂ ਤੋਂ, ਇਹ ਰੋਡ ਜਾਂਦਾ ਜੀ ਸੁਆਹ ਵਾਲੀ ਵਾਂ ਤੋਂ ਲੈ ਕੇ ਆਪਣੇ ਫਿਰੋਜ਼ਪੁਰ ਨਾਲ ਸਾਰਾ ਜੋੜਦਾ ਹੈ ਨਾ, ਲਿੰਕ ਰੋਡਾਂ ਵਿੱਚ ਜਾਂਦਾ ਹੋਇਆ। ਇਹ ਸਾਡੇ ਭਰਾ ਜਿਹੜੇ ਹੈਗੇ ਆ ਦਿਲਜਾਨ ਮੁੱਤੀ ਜੀ, ਸੁਰਿੰਦਰ ਕੰਬੋਜ ਜੀ ਮੁੱਤੀ ਸਾਹਿਬ, ਤੇ ਸਾਡੇ ਆਪਣੇ ਰਕੇਸ਼ ਕੰਬੋਜ ਜੀ ਮੈਂਬਰ ਸਾਹਿਬਾਨ, ਤੇ ਸਾਡਾ ਜਿਹੜਾ ਸਰਪੰਚ ਸੋਨੂ ਮਿੱਠਾ ਜੀ, ਮੇਰਾ ਵੱਡਾ ਭਰਾ ਦੀਪਕ ਕੰਬੋਜ ਜੀ, ਤੇ ਨਾਲ ਆਪਣੀ ਸਾਰੀ ਲੇਬਰ ਖੜੀ ਆ। ਸੋ ਮੈਂ ਬਹੁਤ ਰਿਣੀ ਹੈਗਾ ਪਿੰਦਰ ਪਿਛਲੇ ਪੰਦਰਾਂ ਸਾਲਾਂ ਤੋਂ ਜਿਹੜੀ ਹੈਗੀ ਆ ਆ ਸਾਡੀ ਮੰਗ ਹੈਗੀ ਸੀ, ਮੰਗ ਮੁੰਗ ਨਹੀਂ, ਮੈਂ ਆਪਣੇ ਆਪ ਲਵਾ ਸਕਦਾ ਸੀ, ਪਰ ਪੰਚਾਇਤ ਦਾ ਜੋ ਹਿੱਸਾ ਹੈਗਾ ਉਹ ਸਾਨੂੰ, ਜੋ ਪੰਚਾਇਤ ਜੋ ਪਿੰਡ ਦਾ ਵਸਨੀਕ ਹੈਗਾ ਉਹਦਾ ਬਣਦਾ ਹੱਕ ਹੈਗਾ ਵੀ ਜੋ ਹਿੱਸਾ ਹੈਗਾ ਉਹਨੂੰ ਮਿਲਿਆ ਜਾਵੇ, ਹੈ ਨਾ, ਦਿੱਤਾ ਜਾਵੇ।
ਨਹੀਂ ਨਹੀਂ, ਮੈਂ ਤਾਂ ਹੁਣੇ ਜਾਣਾ ਗੱਲ।
ਸੋ ਮੈਂ ਆਪਣੇ ਵੀਰ ਦੀਪਕ ਕੰਬੋਜ ਜੀ ਦਾ ਬਹੁਤ ਧੰਨ ਧੰਨ ਧੰਨਵਾਦ ਕਰਦਾ ਹੈਗਾ।
ਮੈਂ ਪੰਜ ਵਜੇ ਪਹੁੰਚ ਜਾਣਾ।
ਬਕਵਾਸ ਕਰ ਸਾਹਮਣੇ ਕੋਈ ਦੋ ਸ਼ਬਦ ਬੋਲ ਦੇ। ਦੀਪਕ ਕੰਬੋਜ ਜੀ, ਦੀਪਕ ਕੰਬੋਜ, ਤੁਹਾਨੂੰ ਕਿਹਾ ਸੀ ਨਾ ਮੈਂ, ਦੇਖੋ ਵੀਰੇ,
ਸਾਰੇ ਸਾਰੇ ਨਗਰ ਦੇ ਸਮੂਹ ਸਾਥੀਆਂ ਨਾਲ ਅਸੀਂ ਬਣੇ ਆ ਤੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਦੀਪਕ ਕੰਬੋਜ ਜੀ ਧੰਨਵਾਦ ਵੀਰੇ, ਲਵ you, ਜਿਉਂਦਾ ਰਹਿ ਵੀਰੇ। ਤੇ ਜਿੱਥੇ ਖੇਤੀਬਾੜੀ ਪੱਖੋਂ ਸਾਡੀ ਲੋੜ ਪੈਂਦੀ ਹੈ ਤੇ ਵੀਰੇ ਅਸੀਂ ਹਾਜ਼ਰ ਹੈਗੇ ਨਾ, ਤੁਸੀਂ ਪੰਚਾਇਤ ਸਾਡੇ ਨਾਲ ਖੜੀ ਆ।
ਧੰਨਵਾਦ, ਧੰਨਵਾਦ।
ਭਾਜੋ ਭਾਜੋ।